शराब, जहरीली शराब पीने से 15 लोगों की मौत हुई है, किस तरीके से आप देखते हैं?
ਦੇਖੋ, ਸਭ ਤੋਂ ਪਹਿਲਾਂ ਤਾਂ ਕਮਲ ਬਾਈ, ਬਹੁਤ ਬੜੇ ਦੁੱਖ ਦੀ ਗੱਲ ਆ, ਕਿਉਂਕਿ ਜਿਹਦੇ ਘਰ ਦਾ ਜੀ ਚਲਾ ਗਿਆ ਨਾ, ਉਹ ਵਾਪਸ ਨਹੀਂ ਆਉਂਦਾ। ਠੀਕ ਆ, ਖਬਰਾਂ 2 ਦਿਨ ਬਾਅਦ ਚੱਲ ਕੇ ਬੰਦ ਹੋ ਜਾਣਗੀਆਂ, ਹੋਰ ਆਪਾਂ ਸਾਰੇ ਹੋਰ ਕੰਮਾਂ ਕਾਰਾਂ 'ਚ ਲੱਗ ਜਾਂਗੇ, ਪਰ ਸਭ ਤੋਂ ਪਹਿਲਾਂ ਉਹ ਪਰਿਵਾਰ ਜਿਨ੍ਹਾਂ ਦੇ ਚਾਰ ਚਾਰ ਬੱਚੇ, ਤਿੰਨ ਤਿੰਨ ਧੀਆਂ ਘਰ 'ਚ ਨੇ, ਉਹ ਚਲੇ ਗਏ ਸਿਰ ਦੇ ਸਾਈਂ, ਉਹਨਾਂ ਲਈ ਉਹ ਪਰਮਾਤਮਾ ਉਹਨਾਂ ਨੂੰ, ਇਹੀ ਕਹਿ ਸਕਦੇ ਹਾਂ, ਪਰਮਾਤਮਾ ਉਹਨਾਂ ਨੂੰ ਇਹ ਦੁੱਖ ਸਹਿਣ ਦੀ ਹਿੰਮਤ ਬਖਸ਼ੇ। ਦੂਜੀ ਗੱਲ, ਹੋਰ ਕੋਈ ਚੀਜ਼ ਕੰਮ ਨਹੀਂ ਆਉਣੀ। ਸਰਕਾਰ ਨੂੰ ਸਭ ਤੋਂ ਪਹਿਲਾਂ ਉਹਨਾਂ ਨੂੰ 25-25 ਲੱਖ ਇੱਕ ਪਰਿਵਾਰ ਨੂੰ, ਕਿਉਂਕਿ ਗਿਣਤੀ ਵੱਧਦੀ ਜਾ ਰਹੀ ਹੈ, ਗਿਣਤੀ ਵੱਧਦੀ ਜਾ ਰਹੀ ਹੈ, ਪਤਾ ਨਹੀਂ ਕਿੱਥੇ ਜਾ ਕੇ ਰੁਕਣੀ ਆ। ਇਸ ਵੇਲੇ 17 ਤੱਕ ਪਹੁੰਚ ਗਈ ਹੈ। ਤੇ ਇਸ ਕਰਕੇ ਉਹਨਾਂ ਲਈ ਸਰਕਾਰੀ ਨੌਕਰੀਆਂ ਦਾ ਪ੍ਰਬੰਧ ਕਰਨਾ, ਉਹਨਾਂ ਦੇ ਬੱਚਿਆਂ ਦੀ ਸਕੂਲ ਦੀ ਐਜੂਕੇਸ਼ਨ ਦਾ ਪ੍ਰਬੰਧ ਕਰਨਾ ਬਹੁਤ ਵੱਡਾ ਪਹਾੜ ਆ। ਮੈਂ ਸਮਝਦਾ ਸਰਕਾਰ ਦੇ ਨਾਲ ਨਾਲ ਸਾਡੇ ਵੱਡੇ NGOs, ਸਾਡੇ ਵੱਡੇ ਇੰਡਸਟਰੀਸਟ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਸ ਪਰਿਵਾਰ ਦੇ ਨਾਂ ਤੇ ਅੱਜ ਹੀ ਕੋਈ ਨਾ ਕੋਈ ਉਪਰਾਲੇ ਆ ਜਿਹੜੇ ਉਹ ਸ਼ੁਰੂ ਕੀਤੇ ਜਾਣ। ਤੇ ਦੂਜੀ ਗੱਲ ਦੇਖੋ, ਇਹ ਗੱਲ ਬੜੇ ਦਿਨਾਂ ਤੋਂ ਅਸੀਂ ਕਹਿ ਰਹੇ ਸੀ ਵੀ ਜਿਹੜਾ ਸਭ ਤੋਂ ਵੱਡਾ ਮਾਫੀਆ ਸ਼ਰਾਬ ਦਾ, ਦੇਸ਼ ਦਾ ਸਭ ਤੋਂ ਵੱਡਾ ਮਾਫੀਆ, ਉਹਨੂੰ ਨਾਂ ਕੀ? ਕੇਜਰੀਵਾਲ, ਜਿਹਨੇ ਦਿੱਲੀ 'ਚ ਟ੍ਰੇਨਿੰਗ ਹਾਸਲ ਕੀਤੀ, ਦਿੱਲੀ ਨੂੰ ਪੂਰਾ ਬਰਬਾਦ ਕੀਤਾ ਨਸ਼ੇ 'ਚ, ਸ਼ਰਾਬ 'ਚ। ਉਦੋਂ ਬਾਅਦ ਉਹ ਚਲਿਆ ਗਿਆ ਪੰਜਾਬ 'ਚ। ਅੱਜ ਉਹ ਪੂਰਾ ਰੰਗ ਆ ਜਿਹੜਾ ਦਿੱਲੀ ਦਾ, ਜਿਹੜਾ ਟ੍ਰੇਨਿੰਗ ਕੀਤੀ ਹੋਈ ਦਿੱਲੀ 'ਚ, ਅੱਜ ਉਹ ਆਮ ਆਦਮੀ ਪਾਰਟੀ ਆਪਣਾ ਰੰਗ ਆ ਜਿਹੜਾ ਉਹ ਪੰਜਾਬ 'ਚ ਦਿਖਾ ਰਹੀ ਹੈ। ਇਹੀ ਸੀ, ਵੱਡੀਆਂ ਵੱਡੀਆਂ ਇਹ ਤੁਹਾਨੂੰ ਸਿੱਖਿਆਵਾਂ ਦਿੰਦੇ ਸੀ, ਬੜੇ ਬੜੇ ਇਹਨਾਂ ਦੇ ਭਾਸ਼ਣ ਹੁੰਦੇ ਸੀ। ਅੱਜ ਉਹੀ ਪਾਰਟੀ, ਉਹੀ ਪਾਰਟੀ ਦੇ ਮੁੱਖ ਮੰਤਰੀ ਜਿਹੜੇ ਹਮੇਸ਼ਾ, ਮੈਂ ਇਹਨੂੰ ਐਵੇਂ ਨਾ ਗੱਲ ਨੂੰ ਸਮਝਿਓ, ਮੈਂ ਬੜਾ ਚਿਰ ਨਾਲ ਰਿਹਾ, ਮੈਂ ਦੇਖਿਆ ਪਾਰਲੀਮੈਂਟ 'ਚ, ਮੈਂ ਪਹਿਲਾਂ ਗੱਲ ਕਹੀ ਆ, ਮੈਂ ਨਹੀਂ ਕਹਿੰਦਾ, ਉਹਨਾਂ ਦੇ ਆਪ ਦੇ MP Dharamvir Gandhi ਤੇ ਖਾਲਸਾ ਸਾਹਿਬ ਨੇ, ਦੋਨਾਂ ਨੇ, ਕਿਉਂਕਿ ਅਸੀਂ ਵੀ ਨਾਲ ਹੀ ਬਹਿੰਦੇ ਸੀ, ਦੋਨਾਂ ਨੇ ਚਿੱਠੀ ਲਿਖੀ ਵੀ Bhagwant Mann ਸਵੇਰੇ ਹੀ ਜਦੋਂ ਆਉਂਦਾ ਐਸੀ ਸਮੈਲ ਆਉਂਦੀ ਆ ਵੀ ਅਸੀਂ ਇਹਦੇ ਨਾਲ ਨਹੀਂ ਬਹਿ ਸਕਦੇ। ਸਪੀਕਰ ਸਾਹਿਬ ਨੂੰ ਚਿੱਠੀ ਲਿਖੀ। ਇਹ ਜਿਹੜੀ ਸ਼ਰਾਬ ਆ ਦੇਸੀ ਡਿਗਰੀ ਦੀ, ਕਿਉਂਕਿ ਉਹਨਾਂ ਨੂੰ ਠੇਕੇ ਦੀ ਸ਼ਰਾਬ ਇਹ ਮੇਰੇ ਸਰਦਾਰ ਨੂੰ ਕੰਮ ਨਹੀਂ ਕਰਦੀ, ਅੰਗਰੇਜ਼ੀ ਨਾ ਦੇਸੀ, ਤੇ ਆਹ ਜਿਹੜੀ ਡਿਗਰੀ ਪੂਰੀ, ਜਿਹਦਾ ਡਿਗਰੀ ਦਾ ਪਤਾ ਹੀ ਨਹੀਂਗਾ, ਉਹ ਦੇਸੀ ਘੜੇ ਦੀ ਸ਼ਰਾਬ, ਕੱਢੀ ਹੋਈ ਸ਼ਰਾਬ ਜਿਹੜੀ ਆ ਉਹ ਕੰਮ ਕਰਦੀ ਆ। ਪਰ Bhagwant Mann ਦੇ ਨਾਲ ਡਾਕਟਰਾਂ ਦੀ ਟੀਮ ਆ, Bhagwant Mann ਨੂੰ ਡਾਕਟਰ ਜਦੀ ਉਹ ਦਵਾਈਆਂ ਦੇ ਕੇ ਠੀਕ ਕਰ ਲੈਂਦੇ ਆ, ਇਹ ਹਸਪੀਟਲ 'ਚ ਲੈ ਕੇ ਠੀਕ ਕਰ ਜਾਂਦੇ ਆ। ਠੀਕ ਆ, ਚਾਹੇ ਏਅਰਪੋਰਟ ਤੇ ਹੋਣ, ਚਾਹੇ ਏਅਰਪੋਰਟ ਤੋਂ ਤੁਰ ਕੇ ਚੱਲਦੇ ਹੋਣ, ਚਾਹੇ ਕਿਵੇਂ ਵੀ, ਪਰ ਉਹਨਾਂ ਦੇ ਨਾਲ ਡਾਕਟਰ ਦੀਆਂ ਟੀਮਾਂ Bhagwant Mann ਸਾਹਿਬ ਨੂੰ ਕਿਤੇ ਨਾ ਕਿਤੇ ਦੇਸੀ ਦਾਰੂ ਚੋਂ ਕੱਢ ਲੈਂਦੇ ਆ। ਉਸ ਤੌੜੀ 'ਚ ਉਸ ਡਰਮ ਚੋਂ ਜਿਹ 'ਚ Bhagwant Mann ਗਿਆ ਹੁੰਦਾ, ਉਹ ਚੋਂ ਬਾਹਰ ਕੱਢ ਲੈਂਦੇ ਆ। ਨਾਲ ਸਿਕਿਉਰਿਟੀ ਆ, ਨਾਲ ਫੋਰਸਿਸ ਨੇ, ਉਹ ਤਰਨ ਜਾਣਦੇ ਆ, ਉਹ ਤਾਰੀ ਲਾ ਕੇ Bhagwant Mann ਨੂੰ ਉਸ ਦਾਰੂ ਦੇ ਡਰਮ ਚੋਂ ਕੱਢ ਲੈਂਦੇ ਆ। ਪਰ ਇਹਨਾਂ ਨੂੰ ਕੌਣ ਕੱਢੂ? ਇਹ ਜਿਹੜੇ ਮਰ ਗਏ ਵਿਚਾਰੇ, ਇਹਨਾਂ ਦਾ ਕੌਣ ਆ ਵਾਲੀ ਵਾਰਸ? ਹਰ ਜਗ੍ਹਾ ਮੈਂ ਇਹ ਜ਼ਿੰਮੇਵਾਰੀ ਨਾਲ ਕਹਿ ਸਕਦਾ, ਇੱਕ ਚਿੱਟਾ ਤਾਂ ਤੁਸੀਂ ਘਰ ਘਰ ਡਰਾਮਾ ਕਰਦੇ ਹੋ, ਬਿਸਤਰੇ ਪੱਟ, ਮੰਜੇ ਪੱਟ, ਬਿਲਡਿੰਗਾਂ ਢਾਹ। ਅਰੇ ਸ਼ਰਾਬ ਇਹ ਕੋਈ ਢੋਲਾਂ 'ਚ, ਇਹ ਕੋਈ ਬੜੇ ਬੜੇ ਡਰਮਾਂ ਤੋਂ ਬਗੈਰ ਤਾਂ ਬਣਦੀ ਨਹੀਂ, ਇਹ ਤਾਂ ਸੈਂਕੜੇ ਲੀਟਰਾਂ 'ਚ ਬਣਦੀ ਆ। ਉਦੋਂ ਬਾਅਦ ਇਹਨਾਂ ਦੀ ਪੈਕਿੰਗਾਂ ਕਰਨ ਲਈ ਜਿਹੜੇ ਪਲਾਸਟਿਕ ਦੇ ਪਾਊਚ ਬਣਦੇ ਆ, ਉਹਦੇ ਲਈ ਅਲੱਗ ਮਸ਼ੀਨਾਂ ਚਾਹੀਦੀਆਂ। ਇਹ ਕੋਈ ਛੋਟੀ ਚੀਜ਼ ਤਾਂ ਹੈ ਨਹੀਂ। ਇਹ ਬਿਲਕੁਲ Bhagwant Mann ਆਪ ਇਹਦਾ ਸ਼ੌਕੀਨ ਆ। ਇਹ ਜਿਹੜੀ ਇਹ ਦੇਸੀ ਸ਼ਰਾਬ ਪਿੰਡਾਂ 'ਚ ਜਿਹੜੀ ਇਹ ਨਜਾਇਜ਼ ਚੱਲ ਰਹੀ ਆ, ਇਹ ਟੋਟਲ ਭੰਗ Bhagwant Mann ਨਾਂ ਦਾ ਬ੍ਰਾਂਡ ਆ। Bhagwant Mann ਕਰਕੇ ਹੀ ਇਹਨੂੰ ਲਿਆ ਖਰੀਦਿਆ ਜਾਂਦਾ। ਜਿੱਥੇ ਵੀ ਕੋਈ ਇਹਦਾ ਖਰੀਦਦਾਰ ਆ, ਉਹ Bhagwant Mann ਦਾ ਪਊਆ ਦੇ ਦਿਓ, Bhagwant Mann ਦਾ ਬੋਤਲ ਦੇ ਦਿਓ, ਇਹ ਬ੍ਰਾਂਡ ਆ Bhagwant Mann ਦਾ ਤੇ ਵਿਦਆਊਟ ਡਿਗਰੀ ਬ੍ਰਾਂਡ ਆ, ਉਹਤੇ ਤੇ ਲਿਖਿਆ ਹੁੰਦਾ। ਤੇ ਇਹਦਾ ਅਸਰ ਜਿਹੜਾ ਇਹ ਦੂਜਿਆਂ ਨਾਲੋਂ ਦੁੱਗਣਾ ਤਿੱਗਣਾ। ਹੁਣ ਇੱਕ ਪਾਸੇ Bhagwant Mann ਇਹ ਚਲਾਉਂਦਾ ਏ, ਦੂਜੇ ਪਾਸੇ ਜਿਹੜਾ ਕੇਜਰੀਵਾਲ ਆ, ਕਿਉਂਕਿ ਸਭ ਤੋਂ ਵੱਡਾ ਧੰਦਾ ਉਹਨਾਂ ਦਾ ਚੀਮਾ ਸਾਹਿਬ ਜਿਹੜੇ ਐਕਸਾਈਜ਼ ਮਿਨਿਸਟਰ ਨੇ, ਫਾਈਨਾਂਸ ਮਿਨਿਸਟਰ ਨੇ, ਉਹ ਹਰ ਤੀਜੇ ਦਿਨ ਪ੍ਰੈਸ ਕਾਨਫਰੰਸ ਕਰਦੇ ਆ, ਟਵੀਟ ਕਰਦੇ ਆ, ਜਿਨ੍ਹਾਂ ਨੂੰ ਹਜੇ ਤੱਕ ਅਸਤੀਫਾ ਦੇ ਦੇਣਾ ਚਾਹੀਦਾ ਸੀ। ਹਜੇ ਤੱਕ ਲੋਕਾਂ ਤੋਂ ਮਾਫੀ ਮੰਗ ਕੇ Bhagwant Mann ਸਾਹਿਬ ਦੇ ਫਾਈਨਾਂਸ ਤੇ ਐਕਸਾਈਜ਼ ਮਿਨਿਸਟਰ ਚੀਮਾ ਸਾਹਿਬ ਕਿੱਥੇ ਸੁੱਤੇ ਪਏ ਹੋ? ਬੜੀਆਂ ਟੇਢੀਆਂ ਗੱਲਾਂ ਕਰਦੇ ਹੁੰਦੇ, ਬੜਾ ਚੱਬ ਚੱਬ ਕੇ ਗੱਲਾਂ ਕਰਦੇ ਹੁੰਦੇ, ਪੰਜਾਬ ਪੰਜਾਬ ਕਰਦੇ ਹੁੰਦੇ। ਅੱਜ ਕਿੱਥੇ ਹੋ? ਅੱਜ ਤੁਹਾਨੂੰ ਪੰਜਾਬ ਦੇ ਯਾਦ ਨਹੀਂ ਆ? ਸੁਹਾਗ ਉਜਾੜ ਤੇ ਤੁਸੀਂ ਪੰਜਾਬੀਆਂ ਦੇ। ਉਹ ਮੋਦੀ ਸਾਹਿਬ ਦੇਖੋ, ਦੇਸ਼ ਪਾਕਿਸਤਾਨ ਨਾਲ ਲੜਾਈ ਲੱਗੀ ਆ, ਪਾਕਿਸਤਾਨ ਨਾਲ ਲੜਾਈ ਆ, ਕੁੱਲ 5 ਬੰਦੇ ਸ਼ਹੀਦ ਹੋਏ ਆ, ਉਹ ਵੀ ਫੌਜੀ, ਉਹ ਵੀ ਸਾਡੇ ਗੁਰਦੁਆਰੇ ਤੇ ਅਟੈਕ ਕੀਤਾ ਤਦ 5 ਬੰਦੇ ਸ਼ਹੀਦ ਹੋਏ ਆ। ਤੇ ਤੁਸੀਂ ਉਸੇ ਬਾਰਡਰ ਤੇ ਜਿੱਥੋਂ ਇਹ ਗੋਲੀਆਂ ਬੰਬ ਆਉਂਦੇ ਸੀ, ਮੋਦੀ ਸਾਹਿਬ ਨੇ ਜਿੱਥੇ ਰੋਕ ਕੇ ਰੱਖੇ, ਫੌਜ ਨੇ ਸਾਡੀ ਨੇ ਰੋਕ ਕੇ ਰੱਖੇ, ਉੱਥੇ ਤੁਸੀਂ ਆਹ ਮਦਹੋਸ਼ ਕਰਕੇ ਲੋਕਾਂ ਦੀਆਂ 15 ਮਿੰਟਾਂ 'ਚ, ਅੱਧੇ ਘੰਟੇ 'ਚ ਤੁਸੀਂ ਸੱਥਰ ਵਿਛਾ ਤੇ ਪਿੰਡ ਦੇ ਪਿੰਡ ਭਰਤੇ। ਹੁਣ ਤੁਹਾਨੂੰ ਕੌਣ ਪੁੱਛੂਗਾ ਜੀ? ਅਸੀਂ ਪੁੱਛਦੇ ਹਾਂ ਤੁਹਾਨੂੰ, ਦੋ ਅਸਤੀਫਾ ਚੀਮਾ ਸਾਹਿਬ, ਕਿੱਥੇ ਆ ਤੁਹਾਡਾ ਆਈਏਐਸ ਅਫਸਰ? ਇਹ ਬਿਲਕੁਲ ਜਿਹੜਾ ਤੁਸੀਂ ਡੀਐਸਪੀ ਤੇ ਤੁਸੀਂ ਸਸਪੈਂਡ ਕਰਤਾ ਇੰਸਪੈਕਟਰ, ਉਹਦੇ ਕੀ ਪੱਲੇ ਆ? ਸਸਪੈਂਡ ਕਰਨਾ ਚਾਹੀਦਾ ਤੁਹਾਡਾ ਸੈਕਟਰੀ, ਆਈਏਐਸ, ਆਈਪੀਐਸ, ਤਾਂ ਮੰਨਾਂਗੇ ਤੁਸੀਂ ਕੁਝ ਕੀਤਾ। ਜਿਹੜਾ ਸਭ ਕੁਝ ਕਰਾਉਂਦੇ ਆ, ਜਿਨ੍ਹਾਂ ਦੇ ਕੋਲ ਤਾਕਤ ਆ, ਇਹਨਾਂ ਕੋਲ ਕੀ ਤਾਕਤ ਆ? ਥੱਲੇ ਐਸਐਚਓ ਹੈ, ਡੀਐਸਪੀ, ਇਹ ਤਾਂ ਵਿਚਾਰੇ ਕਠਪੁਤਲੀਆਂ ਏ।
ਇਹਨਾਂ ਨੂੰ ਸਸਪੈਂਡ ਕਰਕੇ ਲਾਈਨ ਚ ਲਾ ਦੋਗੇ, ਕੱਲ੍ਹ ਨੂੰ ਪਤਾ ਹੀ ਨਹੀਂ ਲੱਗਣਾ, 2 ਦਿਨ ਖਬਰ ਗਈ, ਇਹੀ ਲੱਗੇ ਹੋਣਗੇ ਬਰਨਾਲੇ, ਇਹੀ ਲੱਗੇ ਹੋਣਗੇ ਫਾਜ਼ਿਲਕਾ, ਕੀ ਪਤਾ ਲੱਗਣਾ ਹੈ? ਪਤਾ ਉਦੋਂ ਲੱਗੂ ਜਦੋਂ ਆਈਏਐਸ ਅਫਸਰ ਤੇ ਆਈਪੀਐਸ ਸਸਪੈਂਡ ਕਰੋਗੇ ਤੇ ਮੰਤਰੀ ਨੂੰ। ਅੱਜ Bhagwant Mann ਸਾਹਿਬ, ਜੇ ਤੁਸੀਂ ਨਹੀਂ ਰਲੇ ਹੋਏ ਇਹਨਾਂ ਨਾਲ, ਅੱਜ ਅਸਤੀਫਾ ਚੀਮੇ ਦਾ ਲਓ। ਇਹ ਜਿਹੜਾ ਚੱਬ ਚੱਬ ਗੱਲਾਂ ਕਰਦਾ ਹੁੰਦਾ, ਅੱਜ ਇਹ ਕਰੇ ਗੱਲ, ਕਿਹੜੇ ਮੂੰਹ ਨਾਲ ਇਹ ਗੱਲ ਕਰਦਾ ਵੀ ਇਹਦੇ ਥੱਲੇ ਜਿਹੜੀਆਂ ਇਹੋ ਜਿਹੇ ਫੈਕਟਰੀਆਂ, ਇਹੋ ਜਿਹੇ ਕਾਰਖਾਨੇ ਚੱਲ ਰਹੇ ਆ। ਤੇ ਦੂਜੇ ਪਾਸੇ ਕਹਿੰਦਾ ਐਕਸਾਈਜ਼ ਵਧਾਤੀ ਅਸੀਂ, ਐਂ ਵਧਾਤਾ। ਉਹ ਤੁਸੀਂ ਵਧਾ ਵਧਾ ਕੇਜਰੀਵਾਲ ਦੀ ਤੇ ਆਪਣੀਆਂ ਜੇਬਾਂ ਭਰ ਲਈ। ਇੰਨੀ ਮਹਿੰਗੀਆਂ ਸ਼ਰਾਬਾਂ ਇੰਡਸਟਰੀ, ਜਿਹੜੇ ਸ਼ਰਾਬ ਮਾਫੀਆ ਫੈਕਟਰੀਆਂ ਨੇ, ਉਹਨਾਂ ਤੋਂ ਇੰਨਾ ਪੈਸਾ ਚੱਕਿਆ ਹੋਇਆ ਵੀ ਉਹ ਸ਼ਰਾਬ ਇੰਨੀ ਮਹਿੰਗੀ ਕਰਤੀ ਤੇ ਆਮ ਆਦਮੀ ਪੀ ਨਾ ਸਕੇ। ਕਿਹੜਾ ਆਮ ਆਦਮੀ ਹੈ ਜਿਹੜਾ ਵਿਚਾਰਾ ਮਜ਼ਦੂਰ ਆ, ਜਿਹਦੇ 500 ਦਿਹਾੜੀ ਆ? ਪੰਜਾਬ 'ਚ ਇੱਕ ਲੋਕ ਸ਼ਰਾਬ ਪੀਂਦੇ ਆ, ਚਾਹੇ ਉਹਨੂੰ ਆਪਣੀ ਸਿਹਤ ਲਈ, ਆਰਾਮ ਲਈ ਕਹੋ, ਚਾਹੇ ਖੁਸ਼ੀ ਲਈ ਕਹੋ, ਚਾਹੇ ਜਿਵੇਂ ਮਰਜ਼ੀ ਕਰ ਲਓ, ਜੋ ਪੀਂਦੇ ਆ, ਤੇ ਤੁਸੀਂ ਉਹਨਾਂ ਨੂੰ ਇੱਕ ਚੀਜ਼ ਨਹੀਂ ਮੁਹੱਈਆ ਕਰ ਸਕਦੇ।
मुआवजे की मांग की।
ਬੜੀ ਵੱਡੀ ਤੁਸੀਂ ਲੜਾਈ ਲੜ ਰਹੇ ਹੋ, ਡਰਾਮੇ ਕਰਦੇ ਹੋ ਜੰਗ ਨਸ਼ਿਆਂ ਵਿਰੁੱਧ। ਆਹ ਜੰਗ, ਆਹ ਕਰੋੜਾਂ ਰੁਪਈਆ Bhagwant Mann ਸਾਹਿਬ ਤੂੰ ਆਪਣੀਆਂ ਫੋਟੋਆਂ ਲਾ ਲਾ ਦਿਖਾ ਦਿਖਾ ਨਸ਼ਿਆਂ ਵਿਰੁੱਧ ਆਹ ਲੜਦਾ ਤੂੰ ਜੰਗ ਨਸ਼ਿਆਂ ਵਿਰੁੱਧ। ਕਿੱਡਾ ਡਰਾਮੇਬਾਜ਼ ਹੋ ਯਾਰ। ਅੱਜ ਭਗਵੰਤ ਕਿਹੜੇ ਮੂੰਹ ਨਾਲ ਤੁਸੀਂ ਸਿਰ ਚੱਕ ਲੇਗਾ? ਰੋਜ਼ ਪਤਾ ਨਹੀਂ ਲੱਗਦਾ ਵੀ ਕਿਹੜੀ ਸ਼ਰਾਬ ਦੇਸੀ ਪੀਤੀ ਆ, ਪੱਗ ਕਿਵੇਂ ਰੱਖੀ ਹੁੰਦੀ ਆ, ਪਿੱਛੋਂ ਕਿਵੇਂ ਜੂੰਡੇ ਨਿਕਲੇ ਹੁੰਦੇ ਆ, ਕੀ ਹਾਲਾਤ ਹੁੰਦੇ ਆ ਤੁਹਾਡੇ। ਤੁਸੀਂ ਲੱਗਦੇ ਹੋ ਕਿਸੇ ਪਾਸਿਓਂ ਵੀ ਤੁਸੀਂ ਸੋਫੀ ਹੁੰਨੇ ਹੋ ਜਾਂ ਮੁੱਖ ਮੰਤਰੀ ਹੁੰਨੇ ਹੋ? ਫਿਰ ਗੱਲਾਂ ਮੈਨੂੰ ਜਾਣਦਾ ਜੀ, ਮੈਂ ਜਾਣਦਾ ਜੀ, ਇਹ ਕੀ ਜਾਣਦੇ ਆ? ਮੈਂ ਆਹ ਜਾਣਦਾ ਜੀ, ਮੈਂ ਆਹ ਜਾਣਦਾ। ਹਰੇਕ ਨੂੰ ਟਿੱਚਰਾਂ, ਹਰੇਕ ਨੂੰ ਮਖੌਲ। ਨੌਕਰੀ ਦੇਣ ਜਾਣਾ ਤਾਂ ਟਿੱਚਰਾਂ, ਤਾਂ ਮਖੌਲ। ਕੋਈ ਉਦਘਾਟਨ ਕਰ ਦੇਣਾ ਤਾਂ ਟਿੱਚਰਾਂ, ਕੋਈ ਮਖੌਲ। ਅੱਜ ਕਿਹੜੀ ਟਿੱਚਰ ਕਰੋਗੇ? ਅੱਜ ਕਿਹੜਾ ਮਖੌਲ ਕਰੋਗੇ? ਅੱਜ ਕਰੋ ਟਿੱਚਰ, ਅੱਜ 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 ਦੋ ਸਿੱਖਿਆ ਕਿਸੇ ਨੂੰ ਦੇਣੀ ਆ। ਤੇ ਇਸ ਕਰਕੇ ਮੂਧੇ ਮੂੰਹ ਡਿੱਗੇ ਹੋ, ਮੂਧੇ ਮੂੰਹ ਕਾਕਾ ਜੀ। ਇਹ ਜ਼ਹਿਰ ਪਹਿਲਾਂ ਸਭ ਤੋਂ ਉਦੋਂ ਨਹੀਂ ਪਤਾ ਤੁਹਾਨੂੰ, ਤੁਹਾਡੇ 25 ਤੋਂ ਉੱਤੇ ਵੱਧ ਮੌਤਾਂ ਹੋਈਆਂ ਸੀ ਤੁਹਾਡੇ ਜ਼ਿਲ੍ਹੇ 'ਚ, ਸੀਐਮ ਸਾਹਿਬ, ਤੁਹਾਡੇ ਜ਼ਿਲ੍ਹੇ 'ਚ। ਹੁਣ ਤੁਸੀਂ ਆ ਬਾਰਡਰ ਤੇ ਜਿੱਥੇ ਜੰਗ ਚੱਲ ਰਹੀ ਹੈ, ਉੱਥੇ ਲੋਕਾਂ ਨੂੰ ਇਹ ਪਰੋਸ ਰਹੇ ਹੋ। ਉਧਰ ਤਾਂ ਲੜਾਈ ਲੱਗੀ ਹੋਈ ਆ। ਅਸੀਂ ਲੋਕਾਂ ਨੂੰ ਤਕੜੇ ਕਰਨਾ ਚੀਜ਼ਾਂ ਦੇਣ ਕੇ ਉਹਨਾਂ ਨੂੰ, ਜਾਂ ਇਹੋ ਜਿਹੀ ਜ਼ਹਿਰ ਪਰੋਸ ਕੇ ਉਹਨਾਂ ਨੂੰ ਮਾਰਨਾ ਏ? ਪਾਕਿਸਤਾਨ ਅੱਜ ਕਿੰਨਾ ਖੁਸ਼ ਹੋਊਗਾ ਵੀ ਆ ਬਾਰਡਰ ਤੇ ਜਿਹੜਾ ਅਸੀਂ ਨਹੀਂ ਕਰ ਸਕੇ, ਸਾਡੀ ਗੋਲੀ ਬਰੂਦ ਨਹੀਂ ਪਾਕਿਸਤਾਨ ਕਰ ਸਕਿਆ, ਆਹ Bhagwant Mann ਨੇ ਕਰਤਾ 5 ਮਿੰਟ 'ਚ, ਆ ਮਾਰਤੇ ਪੰਜਾਬੀ। ਇਸ ਕਰਕੇ ਏਡੇ ਵੱਡੇ ਗੁਨਾਹਗਾਰ ਹੋ ਸਰਦਾਰ ਜੀ ਤੁਸੀਂ।
ਆ ਤੁਹਾਡੇ ਮੰਤਰੀ ਫਿਰਦੇ ਆ ਗਲੀਆਂ 'ਚ, ਹੁਣ ਕੀ ਕਰਦੇ ਫਿਰਦੇ ਆ ਇਹ? ਇਹਨਾਂ ਦੀਆਂ ਗੱਡੀਆਂ 'ਚ ਹੁੰਦੇ ਆ ਸਾਰੇ ਬੰਦੇ ਜਿਹੜੇ ਵੇਚਦੇ ਆ, ਇਹਨਾਂ ਦੀਆਂ ਗੱਡੀਆਂ 'ਚ ਹੁੰਦੇ ਆ। ਆ ਜੂਗੀ ਫੋਟੋਆਂ ਤੁਹਾਡੀਆਂ ਵੀ ਥੋੜਾ ਚਿਰ ਬਾਅਦ।
सर, मुआवजे की मांग करते हैं?
ਮੁਆਵਜ਼ਾ ਕਿਸੇ ਨੇ ਮੁਫਤ ਦੇਣਾ ਹੈ? ਸਰਕਾਰ ਨੇ ਉਹ ਚੀਜ਼ਾਂ ਵਿਕਾਈਆਂ ਤਾਂ ਉਹ ਮਰੇ ਨੇ। ਜੇ ਉਹ ਮਿਲ ਰਹੀ ਸੀ ਚੀਜ਼ ਤਾਂ ਉਹਨਾਂ ਨੇ ਖਰੀਦੀ। ਮੁਆਵਜ਼ਾ ਇਹਨਾਂ ਨੇ ਜੇਬ ਚੋਂ ਦੇਣਾ ਹੈ। ਲੋਕਾਂ ਦਾ ਪੈਸਾ ਹੈ, ਲੋਕਾਂ ਨੂੰ ਪੈਸਾ ਦੇਣਾ ਨਹੀਂ, ਹੋਰ ਕੀ ਕਰਨਾ ਹੈ? ਹੋਰ ਕੀ ਕਰ ਲਓਗੇ? ਹੁਣ ਤੁਸੀਂ ਜਾਨ ਵੀ ਲੈ ਲਈ, ਉਹਨਾਂ ਨੂੰ ਦੇਣਾ ਵੀ ਨਹੀਂ ਕੁਝ। ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ?
ਅੱਜ ਪ੍ਰਧਾਨ ਮੰਤਰੀ ਪਹੁੰਚੇ ਸਨ, ਨਾਲ ਦੇਖਦੇ ਹੋ, ਖਾਸ ਤੌਰ ਤੇ ਜਦੋਂ ਇਹ ਕਿਹਾ ਗਿਆ ਕਿ ਏਅਰ ਬੇਸ ਉਡਾ ਦਿੱਤਾ ਗਿਆ?
ਦੇਖੋ, ਪ੍ਰਧਾਨ ਮੰਤਰੀ, ਮੈਂ ਕਹਿੰਦਾ ਅੱਗੇ ਕਹਿੰਦੇ ਸੀ ਜੀ ਫਲਾਨੇ ਦੇ ਦੰਦ ਖੱਟੇ ਕਰਤੇ ਜੀ, ਫਲਾਨਾ ਕਰਤਾ ਜੀ, ਪਰ ਇਹ ਦੇਸ਼ ਦੇ ਪ੍ਰਧਾਨ ਮੰਤਰੀ ਹੈ ਮੋਦੀ ਜੀ, ਦੰਦ ਹੀ ਨਹੀਂ ਛੱਡੇ ਦੂਜੇ ਪਾਸੇ, ਨਾ ਚੱਟਣ ਜੋਗੇ ਛੱਡੇ, ਨਾ ਖਾਣ ਜੋਗੇ, ਨਾ ਚੱਬਣ ਜੋਗੇ ਛੱਡੇ, ਨਕਲੀ ਵੀ ਨਹੀਂ ਲੱਗਣੇ। ਇਹ ਹਾਲਾਤ ਪਾਕਿਸਤਾਨ ਦਾ ਕਰਤਾ। ਇਹ ਇਹੀ ਮੁੱਲੇ ਨੇ। ਇਹ ਦੇਸ਼ ਸਾਡਾ ਇਹਨਾਂ ਨੂੰ ਛੱਡ ਦੂ? ਇਹ ਸਾਡੇ ਪੰਜਾਬ ਦੇ ਜਿਹੜੇ ਟੁਕੜੇ ਕਰਨ ਵਾਲੇ ਸਾਡੇ ਪੰਜਾਬੀਆਂ ਨੂੰ, ਚਾਹੇ ਹਿੰਦੂ ਹੋਣ, ਸਿੱਖ ਹੋਣ, ਇਹ ਸੀ ਉਦੋਂ ਸਾਨੂੰ ਵੱਢ ਵੱਢ ਜਿਹੜੀ ਇਹਨਾਂ ਨੇ ਲੋਕਾਂ ਦੀਆਂ ਜਾਨਾਂ ਸਾਡੇ ਪੰਜਾਬੀਆਂ ਦੀਆਂ ਲਈਆਂ। ਸਭ ਤੋਂ ਵੱਧ ਅਸੀਂ ਖੁਸ਼ ਹਾਂ ਵੀ ਅੱਜ ਬੋਲੇ ਠੋਕੇ ਥਾਂ ਥਾਂ ਜਾ ਕੇ, ਤੇ ਠੋਕੇ ਵੀ ਸਾਡੇ ਸਰਦਾਰ ਨੇ, ਏਅਰ ਫੋਰਸ ਦੇ ਚੀਫ ਨੇ, ਹੋਰ ਸਵਾਦ ਆਇਆ। ਇਸ ਕਰਕੇ ਪ੍ਰਾਈਮ ਮਿਨਿਸਟਰ ਜਿਹੜਾ ਇਹ ਗੱਲ ਕਰਦੇ ਸੀ, ਇੱਧਰੋਂ ਕਦੇ ਇੱਧਰੋਂ, ਕਦੇ ਖੱਬਿਓਂ, ਕਦੇ ਸੱਜਿਓਂ, ਤੁਹਾਡੇ ਤਾਂ ਹਰ ਏਅਰ ਫੋਰਸ ਸਟੇਸ਼ਨ ਭੰਨਿਆ ਪਿਆ ਏ, ਤੁਹਾਡੇ ਕਮਾਂਡ ਸਿਸਟਮ ਤੁਹਾਡੇ ਠੋਕੇ ਪਏ ਨੇ, ਦਿਖਾਓ ਜੇ ਨਹੀਂ। ਜਿਹਨੂੰ ਤੁਸੀਂ ਸਾਡੇ ਆਦਮਪੁਰ ਦੀ ਗੱਲ ਕਰਦੇ ਸੀ, ਆਹ ਖੜਾ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ, ਹਜ਼ਾਰਾਂ ਫੌਜੀ ਨਾਲ ਏਅਰ ਫੋਰਸ ਦੇ ਲੋਕ ਖੜੇ ਆ, ਨਾਲ ਖੁਸ਼ੀ 'ਚ ਭੰਗੜੇ ਪਾ ਰਹੇ ਆ, ਸੈਲਫੀਆਂ ਖਿਚਾ ਰਹੇ ਆ, ਆਹ ਖੜੇ ਆ ਵੀ ਆਦਮਪੁਰ ਲੈ ਆਜੋ। ਪ੍ਰਧਾਨ ਮੰਤਰੀ ਜੀ ਆਪ ਖੜੇ ਆ ਵੀ ਆਹ ਆਦਮਪੁਰ ਖੜਾ। ਤੇ ਇਹ ਵੀ ਕਿਹਾ ਬਈ ਇਹ ਮੈਨੂੰ ਮਾਣ ਆ ਆਪਣੇ ਫੌਜੀਆਂ ਤੇ, ਖੁੱਲੀ ਛੁੱਟ ਸੀ ਵੀ ਜੋ ਮਰਜ਼ੀ ਜਿੰਨੇ ਮਰਜ਼ੀ ਪਟਾਕੇ ਪਾਓ ਇਹਨਾਂ ਦੇ। ਇਸ ਕਰਕੇ ਅੱਜ ਫਕਰ ਆ ਉਸ ਪ੍ਰਧਾਨ ਮੰਤਰੀ ਤੇ, ਮਾਣ ਆ ਉਸ ਪ੍ਰਧਾਨ ਮੰਤਰੀ ਤੇ ਜਿਨ੍ਹਾਂ ਨੇ Make in India, Made in India ਸ਼ੁਰੂ ਕੀਤਾ। ਤੇ ਅੱਜ ਪਤਾ ਲੱਗਿਆ ਦੁਨੀਆ ਨੂੰ ਵੀ ਸਾਡੇ ਕੋਲ ਵੀ ਕੀ ਕੁਛ ਆ। ਕਿੱਧਰ ਗਈ ਉਹਨਾਂ ਦੀ ਮਿਜ਼ਾਈਲਾਂ ਜਾਂ ਹੋਰ ਸਭ ਟੁਕੜੇ ਹੋ ਗਏ ਹਵਾ 'ਚ ਹੀ। ਇਸ ਕਰਕੇ ਅੱਗੇ ਵੀ ਇਹ ਨਹੀਂ ਕਿਹਾ, ਇਹ ਵੀ ਪੋਸਟਪੋਨ ਕੀਤੀ ਆ ਅਜੇ। ਤੇ ਜੇ ਕੋਈ ਦੂਜਾ ਕੋਈ ਭੁਲੇਖੇ 'ਚ ਹੋਏ, ਕਿਸੇ ਦੇਸ਼ ਦੀ ਉਹਨਾਂ ਨੇ ਗੱਲ ਨਹੀਂ ਕੀਤੀ ਵੀ ਕੋਈ ਦੇਸ਼ ਸਾਨੂੰ ਵਿੱਚ ਸੰਧੀ ਕਰ ਸਕਦਾ, ਨਹੀਂ ਕਰ ਸਕਦਾ। ਮੈਂ ਕਹਿਣਾ ਨਹੀਂ ਚਾਹੁੰਦਾ, ਬੜਾ ਤਕੜਾ ਹੈ ਅਮਰੀਕਾ ਆਪਣੇ ਘਰੇ, ਪਰ ਅੱਜ ਜਿਹੜਾ ਕੱਲ ਹੋਇਆ ਆ, ਸਾਡੇ ਤਾਂ ਆਪਦੇ Make in India, Made in India, ਨਵੇਂ ਤੋਂ ਨਵੇਂ ਜਹਾਜ਼, ਜੈਟ ਸਾਡੇ ਖੜੇ ਆ ਪ੍ਰਧਾਨ ਮੰਤਰੀ ਦੇ।
ਤੇ ਉਹਨੂੰ ਕਤਰ ਤੋਂ ਮੰਗਣਾ ਪੈ ਗਿਆ। ਹੁਣ ਕਹਿੰਦੇ ਜੀ ਗਿਫਟ ਦੇ ਰਹੇ ਏਅਰ ਫੋਰਸ 1। ਹਾਲ ਤਾਂ ਦੇਖੋ ਕੀ ਆ, ਆਪਣੇ ਆਪ ਨੂੰ ਠੀਕ ਆ, ਸਭ ਤੋਂ ਤਕੜਾ ਦੇਸ਼ ਹੈਗਾ, ਪਰ ਜੇ ਮੈਂ ਕਹਾਂ ਵੀ ਅੱਜ ਜਹਾਜ਼ ਆ ਜਿਹੜਾ ਏਅਰ ਫੋਰਸ 1, ਉਹੀ ਨਹੀਂ ਅਮਰੀਕਾ ਬਣਾ, 40 ਸਾਲ ਪੁਰਾਣਾ ਜਹਾਜ਼ ਆ। ਹੁਣ ਕਹਿੰਦਾ ਧੰਨਵਾਦ ਕਤਰ ਨੇ ਮੈਨੂੰ ਦਿੱਤਾ ਤਾਂ ਹੈ, ਲੈ ਤਾਂ ਲੈਣ ਦਿਓ। ਅਮਰੀਕਾ ਵਾਲਿਆਂ ਨੇ ਕਿਹਾ ਜੀ ਆਪਾਂ ਇੰਨੀ ਕਾਹਨੂੰ ਗੱਲ ਕਰਾਉਣੀ ਆ, ਆਪਾਂ ਤਾਂ ਲੋਕਾਂ ਨੂੰ ਦਿੰਨੇ ਆ, ਅੱਜ ਆਪਾਂ ਨੂੰ ਲੋੜ ਪੈ ਗਈ। ਤੇ ਇਸ ਕਰਕੇ ਕਤਰ ਤੋਂ ਜਿਆ ਲਿਆ ਏਅਰ ਫੋਰਸ 1।